ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਆਪਾਂ ਸਟੇਟ ਸਲਵਾਰ ਦੀ ਕਟਿੰਗ ਕਰਾਂਗੇ। ਜਿਹੜਾ ਆਪਣਾ ਕਮੀਜ਼ ਦੇ ਨਾਲੋਂ ਕੱਪੜਾ ਲੱਥਿਆ ਵਾ, ਉਹਦੇ ਆਪਾਂ ਪੌਂਚੇ ਦੀ ਕਟਿੰਗ ਕਰ ਲਈ ਆ। ਹੁਣ ਆਪਾਂ ਕੁੰਦਿਆਂ ਦੀ ਕਟਿੰਗ ਕਰਾਂਗੇ। ਜਿਸ ਤਰ੍ਹਾਂ ਕਿ ਸਲਵਾਰ ਦੀ ਲੰਬਾਈ ਆਪਣੀ ਸੈਂਤੀ ਇੰਚ ਆ, ਇਹ ਤੋਂ ਆਪਾਂ ਚਾਰ ਇੰਚ ਘਟਾ ਕੇ ਕੁੰਦੇ ਦਾ ਨਿਸ਼ਾਨ ਲਗਾਵਾਂਗੇ। ਜਿਸ ਤਰ੍ਹਾਂ ਸੈਂਤੀ ਇੰਚ ਲੰਬਾਈ ਤਿਆਰ ਆ, ਇਹਦਾ ਆਪਾਂ ਨਿਸ਼ਾਨ ਤੇਤੀ ਇੰਚ ਤੇ ਲਗਾਵਾਂਗੇ। ਇੱਕ ਸਾਈਡ ਤੋਂ ਆਪਾਂ ਲੰਬਾਈ ਦਾ ਨਿਸ਼ਾਨ ਲਗਾਇਆ ਵਾ, ਦੂਸਰੀ ਸਾਈਡ ਤੋਂ ਆਪਾਂ ਆਸਣ ਦਾ ਨਿਸ਼ਾਨ ਲਗਾਵਾਂਗੇ। ਆਸਣ ਦੀ ਲੰਬਾਈ ਆਪਾਂ ਗਿਆਰਾਂ ਇੰਚ ਤੇ ਲਗਾਵਾਂਗੇ। ਕੁੰਦੇ ਦੀ ਚੌੜਾਈ ਨੀਚੋਂ ਆਪਾਂ ਢਾਈ ਇੰਚ ਰੱਖਾਂਗੇ। ਢਾਈ ਇੰਚ ਦੇ ਨਿਸ਼ਾਨ ਨੂੰ ਆਪਾਂ ਆਸਣ ਵਾਲੇ ਨਿਸ਼ਾਨ ਦੇ ਨਾਲ ਮਿਲਾਵਾਂਗੇ। ਪਹਿਲਾਂ ਆਪਾਂ ਦੋ ਕੁੰਦਿਆਂ ਦੀ ਕਟਿੰਗ ਕਰਾਂਗੇ। ਦੋ ਕੁੰਦੇ ਆਪਾਂ ਕੱਟ ਲਏ ਹਨ। ਹੁਣ ਇਸ ਦੇ ਨਾਲ ਆਪਾਂ ਦੂਜੇ ਦੋ ਕੁੰਦੇ ਹੋਰ ਕੱਟਾਂਗੇ। ਨੀਚੇ ਪਹਿਲਾਂ ਕੁੰਦੇ ਦੀ ਕਟਿੰਗ ਕਰਾਂਗੇ। ਹੁਣ ਇਸ ਦੇ ਉੱਪਰ ਆਪਾਂ ਪਹਿਲਾਂ ਦੋਨਾਂ ਕੁੰਦਿਆਂ ਨੂੰ ਬਰਾਬਰ ਕਰਾਂਗੇ। ਜੇ ਤਾਂ ਆਪਾਂ ਕੁੰਦੇ ਇੱਥੋਂ ਬਿਲਕੁਲ ਬਰਾਬਰ ਕੱਟਦੇ ਹਾਂ, ਫਿਰ ਤਾਂ ਆਪਣਾ ਬਿਲਕੁਲ ਸਟੇਟ ਤੇ ਸਿੰਪਲ ਸਲਵਾਰ ਬਣ ਜਾਂਦੀ ਹੈਗੀ। ਜੇ ਆਪਾਂ ਹੈਵੀ ਹਿੱਪ ਵਾਲੇ ਦੀ ਸਲਵਾਰ ਕੱਟਣੀ ਆ, ਉਹ ਆਪਾਂ ਆਸਣ ਤੋਂ ਕੱਪੜਾ ਵਧਾ ਕੇ ਕੱਟਾਂਗੇ। ਪਹਿਲਾਂ ਆਪਾਂ ਨੀਚੇ ਆਸਣ ਵਾਲੀ ਆਪਾਂ ਕਟਾਈ ਪਾਵਾਂਗੇ। ਜਿੱਥੇ ਆਪਣਾ ਆਸਣ ਆਉਂਦਾ ਵਾ, ਆਸਣ ਤੋਂ ਆਪਾਂ ਦੋ ਇੰਚ ਤੋਂ ਉੱਪਰ ਨਿਸ਼ਾਨ ਲਗਾਵਾਂਗੇ। ਇਹ ਨਿਸ਼ਾਨ ਨੂੰ ਆਪਾਂ ਲੰਬਾਈ ਦੇ ਨਾਲ ਮਿਲਾਵਾਂਗੇ। ਇਹ ਕਟਾਈ ਆਪਣੀ ਜਿਵੇਂ ਆਪਾਂ ਪੈਂਟ ਪਲਾਜ਼ੋ ਦੀ ਬੈਕ ਸਾਈਡ ਦੀ ਕਟਾਈ ਪਾਉਂਦੇ ਆ, ਉਸ ਤਰ੍ਹਾਂ ਹੀ ਆਪਾਂ ਇਹ ਸਲਵਾਰ ਦੀ ਕਟਾਈ ਪਾਵਾਂਗੇ। ਇਸ ਤਰ੍ਹਾਂ ਕਟਾਈ ਪਾਉਣ ਦੇ ਨਾਲ ਜਿਹੜੀ ਆਪਣੀ ਨਾਲੀ ਵਾਲੀ ਸਿਲਾਈ ਆ, ਇਹ ਉੱਪਰ ਨੂੰ ਨਹੀਂ ਖਿੱਚਦੀ। ਹੁਣ ਬਾਕੀ ਬਚੇ ਹੋਏ ਕੱਪੜੇ ਦੀ ਆਪਾਂ ਬੈਲਟ ਦੀ ਕਟਿੰਗ ਕਰਾਂਗੇ। ਬੈਲਟ ਦੀ ਜਿਹੜੀ ਲੰਬਾਈ ਹੈ, ਇਹ ਆਪਾਂ ਸਾਢੇ ਸੱਤ ਇੰਚ ਰੱਖਾਂਗੇ। ਸਾਢੇ ਸੱਤ ਇੰਚ ਬੈਲਟ ਨੂੰ ਆਪਾਂ ਫੋਲਡ ਕਰਕੇ ਇਹਦੀ ਕਟਿੰਗ ਕਰਾਂਗੇ। ਬੈਲਟ ਵਾਲੇ ਕੱਪੜੇ ਨੂੰ ਆਪਾਂ ਫੋਲਡ ਕਰ ਲਿਆ ਵਾ। ਹੁਣ ਇਸ ਦੀ ਆਪਾਂ ਹਿੱਪ ਦੇ ਹਿਸਾਬ ਨਾਲ ਕਟਿੰਗ ਕਰਾਂਗੇ। ਜਿਸ ਤਰ੍ਹਾਂ ਕਿ ਹਿੱਪ ਇਸ ਦੀ ਚੌਵੀ ਇੰਚ ਆ ਤੇ ਇਹਦੇ ਵਿੱਚ ਆਪਾਂ ਚਾਰ ਇੰਚ ਐਕਸਟਰਾ ਕੱਪੜਾ ਲਵਾਂਗੇ, ਅਠਾਈ ਇੰਚ। ਇਸ ਤਰ੍ਹਾਂ ਆਪਾਂ ਹੈਵੀ ਹਿੱਪ ਵਾਲੀ ਦੀ ਸਟੇਟ ਸਲਵਾਰ ਦੀ ਕਟਿੰਗ ਕਰ ਲਈ ਹੈ।